ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਸਾਰੇ ਮੁੱਦਕੀ ਦੇ ਵਸਿੰਦੇ ਹਾਂ ਤੇ ਸਾਡੇ ਅੱਜ ਮੇਨ ਇੱਕ ਸਮੱਸਿਆ ਵਾਲਮੀਕ ਮੰਦਿਰ ਨੂੰ ਲੈ ਕੇ ਆ ਰਹੀ ਆ ਲਗਭਗ ਡੇਢ ਦੋ ਸਾਲ ਤੋਂ। ਤਾਂ ਕਾਫੀ ਚਿਰ ਤੋਂ ਜਿਹੜਾ ਸਾਡਾ ਵਾਲਮੀਕ ਮੰਦਿਰ ਸੀਗਾ ਸੱਤ ਨੰਬਰ ਵਾਰਡ 'ਚ ਮੁੱਦਕੀ ਦੇ ਵਿੱਚ, ਉਹਨਾਂ ਦਿਨਾਂ 'ਚ ਪਿੰਡ ਸੀਗਾ ਤੇ ਉਹ ਵਾਲਮੀਕ ਦੇ ਮੰਦਿਰ ਦੇ ਜਗ੍ਹਾ ਦੇ ਵਿੱਚ ਪਹਿਲੋਂ ਆਰਓ ਬਣਾਇਆ ਗਿਆ ਤੇ ਹੁਣ ਉਹ ਪੱਕਾ ਪਰਮਾਨੈਂਟ ਜਿਹੜਾ ਹੈਗਾ ਧਰਨਾ ਲਗਾ ਦਿੱਤਾ ਗਿਆ, ਅ, ਤਾਲਾ ਲਗਾ ਦਿੱਤਾ ਗਿਆ। ਤਾਂ ਅੱਜ ਅਸੀਂ ਸਾਰੇ ਹੀ ਆਪਣੀ ਪ੍ਰਸ਼ਾਸਨ ਨੂੰ ਜਾਣਕਾਰੀ ਦੇ ਕੇ, ਕਾਨੂੰਨ ਨੂੰ ਨਾਲ ਲੈ ਕੇ ਅਸੀਂ ਆਪਣੀ ਮੰਗ ਕਰਨ ਆਏ ਹਾਂ ਡਿਪਟੀ ਕਮਿਸ਼ਨਰ ਰਾਹੀਂ ਵੀ ਉਹ ਸਾਡਾ ਜਿਹੜਾ ਤਾਲਾ ਖੁਲ੍ਹਾਇਆ ਜਾਵੇ। ਆਓ, ਸਾਡੇ ਪਿੰਡ ਦੇ ਵਾਸੀ ਆਏ ਹੋਏ ਆ, ਉਹ ਆਪਣਾ ਨਾਮ ਔਰ ਪਤਾ ਦੱਸ ਕੇ ਔਰ ਕੀ ਉਹਨਾਂ ਦੀ ਡਿਮਾਂਡ ਹੈਗੀ ਆ ਉਹਦੇ ਬਾਰੇ ਆਪਣਾ ਬਿਆਨ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ।
ਉਹ ਜਿਹੜੀ ਜਗ੍ਹਾ ਜੀ ਬਾਬਾ ਜੀ ਦੀ, ਉਹਨੂੰ ਤਾਲਾ ਲਾ ਦਿੱਤਾ ਸੀਗਾ।
ਆ ਜਾਓ।
ਮੈਨੂੰ ਬਾਹਲੀਆਂ ਗੱਲਾਂ ਦਾ ਪ- ਪਤਾ ਨਹੀਂ, ਪੱਚੀ ਸਾਲ ਹੋ ਗਏ ਆ।
ਪੱਚੀ ਸਾਲ ਦੀ ਜਗ੍ਹਾ, ਪੱਚੀ ਸਾਲ ਦੀ ਜਗ੍ਹਾ ਸੀ, ਡੇਢ ਸਾਲ ਹੋ ਗਿਆ ਤਾਲ ਡੇਢ ਡੇਢ ਸਾਲ
ਪੱਚੀ ਸਾਲ ਦੀ ਜਗ੍ਹਾ ਸੀ, ਉਹਨਾਂ ਨੇ ਹੁਣ ਕਮੇਟੀ ਨੇ ਉਸ ਨੂੰ ਕੰਧਾਂ ਉੱਚਾ ਕਰਕੇ ਤਾਲਾ ਲਾ ਦਿੱਤਾ। ਸਾਡੀ ਅਪੀਲ ਹੈ ਪ੍ਰਸ਼ਾਸਨ ਅੱਗੇ ਵੀ ਉਹ ਜਲਦੀ ਤੋਂ ਜਲਦੀ ਤਾਲਾ ਖੁਲ੍ਹਾਇਆ ਜਾਵੇ ਕਿ ਅਸੀਂ ਵਾਲਮੀਕ ਮੰਦਰ ਦੇ ਭੰਡਾਰਾ ਵੀ ਕਰਦੇ ਹਰ ਸਾਲ,
ਬਾਅਦ ਮੰਦਰ ਖੁਲ੍ਹਾਇਆ ਜਾਵੇ। ਸੇਵਾ ਪੂਜਾ ਕਰ
ਪੂਜਾ ਕਰਦੇ ਹਾਂ ਜੀ ਹਰ ਸਾਲ ਉਸਦੇ ਸੰਗਤ ਦੇ ਸਹਿਯੋਗ ਦੇ ਨਾਲ। ਇਹ ਖੁਲ੍ਹਾਇਆ ਜਾਵੇ ਤਾਲਾ ਜੀ। ਧੰਨਵਾਦ ਜੀ।
ਹਾਂਜੀ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਕੁਲਵੰਤ ਕੌਰ ਜੀ, ਪਿੰਡ ਮੁੱਦਕੀ ਤੋਂ ਤੇ ਸੱਤ ਨੰਬਰ ਵਾਰਡ। ਤੇ ਸਾਡੇ ਜੀ ਬਾਬੇ ਬਾਲਮੀਕ ਦੀ ਜਗ੍ਹਾ ਹੈ ਤੇ ਅਸੀਂ ਨਾ ਉੱਥੇ ਹਰ ਸਾਲ ਮੇਲਾ ਕਰਾਉਂਦੇ ਸੀਗੇ ਤੇ ਬਣਾ ਕਮੇਟੀ ਤਾਂ ਮਗਰੋਂ ਬਣੀ ਆ ਤੇ ਸਾਡੀ ਜਗ੍ਹਾ ਪਹਿਲਾਂ ਦੀ ਬਣੀ ਆ ਪੱਚੀ ਸਾਲ ਤੋਂ। ਤੇ ਹੁਣ ਅਸੀਂ ਉਹਨਾਂ ਦਾ ਤਾਲਾ ਖੁਲ੍ਹਾਉਣਾ ਚਾਹੁੰਦੇ ਹਾਂ ਤੇ ਵੀ ਉਹ ਖੁੱਲ੍ਹੇ।
ਹਾਂਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਵਿੱਚ ਬਾਬੇ ਬਾਲਮੀਕ ਦਾ ਮੰਦਿਰ ਸੀ, ਅੱਜ ਤੋਂ ਪੱਚੀ ਸਾਲ ਦਾ ਪਹਿਲਾਂ ਦਾ ਸੀ। ਸਾਡੇ ਆਪਦੇ ਪਰਿਵਾਰਾਂ ਨੇ ਰਲ ਕੇ ਕਿਰਾਏ ਲਾ ਕੇ, ਮਿੱਟੀਆਂ ਚੱਕ ਕੇ, ਗੰਦ ਪਿੱਲ ਚੱਕ ਕੇ ਬਾਬੇ ਦੀ ਜਗ੍ਹਾ ਬਣਾਈ। ਉਸ ਜਗ੍ਹਾ ਨੂੰ ਉੱਚਾ ਵਾਗਣ ਕਰਕੇ ਤੇ ਬੰਦ ਕੀਤਾ ਗਿਆ। ਅਸੀਂ ਹਰ ਸਾਲ ਦੀ ਸਾਲ ਮੇਲਾ ਮਨਾਉਂਦੇ ਸੀ, ਸੇਵਾ ਕਰਦੇ ਸੀ, ਉਗਰਾਹੀ ਇਕੱਠੀ ਕਰਕੇ ਆਪਦਾ ਜੋ ਵੀ ਚੂਨ ਭੂਣ ਉਹਦਾ ਦਿੰਦੇ ਸੀ। ਹੁਣ ਸਾਡੀ ਇਹੀ ਫਰਿਆਦ ਆ, ਕਮੇਟੀ ਮਗਰੋਂ ਬਣੀ ਆ ਤੇ ਜਗ੍ਹਾ ਪਹਿਲਾਂ ਦੀ ਬਣੀ ਆ। ਸਾਡੀ ਇਹ ਫਰਿਆਦ ਆ ਵੀ ਸਾਡੀ ਜਗ੍ਹਾ ਦਾ ਬਾੜ ਖੁੱਲ੍ਹਣਾ ਚਾਹੀਦਾ। ਅਸੀਂ ਇਹੀ ਚਾਹੁੰਦੇ ਆ ਵੀ ਅਸੀਂ ਆਪਦੇ ਗੁਰੂ ਤੇਗ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸੰਦੀਪ ਕੌਰ, ਪਿੰਡ ਮੁੱਦਕੀ ਤੋਂ ਆਏ ਆ। ਸਾਡੀ ਇਹੋ ਮੰਗ ਹੈ ਕਿ ਸਾਡੇ ਮੰਦਿਰ ਦਾ ਵੀ ਦਰਵਾਜ਼ਾ ਖੋਲ੍ਹਿਆ ਜਾਵੇ। ਉਹ ਕਮੇਟੀ ਘਰ ਵਾਲਿਆਂ ਨੇ ਬੰਦ ਕੀਤਾ ਵਾ। ਪੱਚੀ ਸਾਲ ਦੀ ਜਗ੍ਹਾ ਵਾ, ਦੋ ਸਾਲ ਹੋ ਗਏ ਬੰਦ ਕੀਤੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਇੰਦਰਜੀਤ ਕੌਰ ਹੈ, ਪਿੰਡ ਮੁੱਦਕੀ, ਸੱਤ ਨੰਬਰ ਵਾਰਡ 'ਚ। ਸਾਡੇ ਵਾਲਮੀਕੀ ਦਾ ਮੰਦਿਰ ਬਣਿਆ ਹੋਇਆ ਸੀ ਪਹਿਲਾਂ ਸੱਤ ਨੰਬਰ ਵਾਰਡ 'ਚ। ਪੱਚੀ ਸਾਲ ਦੀ ਜਗ੍ਹਾ ਸੀ ਉਹ, ਡੇਢ ਸਾਲ ਹੋ ਗਿਆ ਉਹ ਜਗ੍ਹਾ ਬੰਦ ਕੀਤੀ ਹੋਈ ਆ। ਕਮੇਟੀ ਘਰ ਵਾਲੇ ਕਹਿੰਦੇ ਕਿ ਇਹ ਥਾਂ ਕਮੇਟੀ 'ਚ ਆਉਂਦਾ ਏ। ਮੰਦਿਰ ਪਹਿਲਾਂ ਤੇ ਕਮੇਟੀ ਬਾਅਦ 'ਚ ਬਣੀ ਸੀ। ਸਾਡਾ ਉਹ ਮੰਦਿਰ ਖੁਲ੍ਹਾਇਆ ਜਾਵੇ। ਸਾਡੀ ਇੱਕੋ ਹੀ ਮੰਗ ਆ ਕਿ ਸਾਡਾ ਮੰਦਿਰ ਖੁਲ੍ਹਾਇਆ ਜਾਵੇ। ਅਸੀਂ ਹਾੜ੍ਹ 'ਚ ਮੇਲਾ ਮਨਾਉਂਦੇ ਮਨਾਉਂਦੇ ਸੀ, ਉਸੇ ਤਰ੍ਹਾਂ ਹੀ ਅਸੀਂ ਮੇਲਾ ਅੱਗੇ ਵੀ ਮਨਾਈਏ। ਸਾਡੀ ਇਹੀ ਬੇਨਤੀ ਹੈ ਕਿ ਵਾਲਮੀਕ ਮੰਦਿਰ ਸਾਡਾ ਖੁਲ੍ਹਾਇਆ ਜਾਵੇ।
ਮੇਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਆ ਕਿ ਜਿਹੜੇ ਮੁੱਦਕੀ ਦੇ ਵਾਸੀ ਆ, ਅੱਜ ਅਸੀਂ ਗਰੀਬੀ ਦੇ ਸਤਾਏ ਹੋਏ, ਖਰਚੇ ਤੋਂ ਡਰਦੇ ਕੁਝ ਚੰਦ ਬੰਦੇ ਅਸੀਂ ਇੱਥੇ ਪਹੁੰਚੇ ਆ। ਅੱਜ ਦੀ ਜਿਹੜੀ ਕੰਪਲੇਂਟ ਆ, ਸੰਬੰਧਿਤ ਅਧਿਕਾਰੀਆਂ ਨੂੰ ਪਹੁੰਚ ਜੇਗੀ। ਅੱਜ ਰਿਟਨ 'ਚ ਜਿਹੜੀ ਕੰਪਲੇਂਟ ਦਿੱਤੀ ਉਹ ਪਹੁੰਚ ਜੇਗੀ, ਲੇਕਿਨ ਉੱਥੋਂ ਦੇ ਵਾਸੀਆਂ ਨੇ ਜਿਹੜੇ ਮੰਨਦੇ ਆ ਵਾਲਮੀਕ ਜੀ ਨੂੰ, ਉਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ। ਤਾਂ ਜੇਕਰ ਤੁਸੀਂ ਸਹਿਯੋਗ ਲਈ ਤਿਆਰ ਹੋਵੋਗੇ ਦਿਲੋਂ, ਤਨੋਂ, ਮਨੋਂ, ਤੇ ਲਗਭਗ ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਾਲਮੀਕੀ ਤੁਹਾਡੇ ਨਾਲ ਖੜੇ ਨੇ। ਵਾਲਮੀਕੀਆਂ ਤੋਂ ਇਲਾਵਾ ਜਿਹੜੇ ਸਾਡੇ ਮਨਰੇਗਾ ਆਗੂ ਨੇ, ਉਹ ਜਨਰਲ ਕੈਟਾਗਰੀ ਦੇ ਲੋਕ ਵੀ ਹੈਗੇ ਆ, ਰਾਸਿਕ ਬਿਰਾਦਰੀ ਦੇ ਵੀ ਹੈਗੇ ਆ, ਉਹ ਸਾਰੇ ਦੇ ਸਾਰੇ ਤੁਹਾਡੇ ਨਾਲ ਸਪੋਰਟ ਕਰਨਗੇ। ਧਾਰਮਿਕ ਮੁੱਦਾ ਕੋਈ ਵੀ ਆ, ਧਾਰਮਿਕ ਜਗ੍ਹਾ ਕੋਈ ਵੀ ਆ, ਕਾਨੂੰਨ ਅਨੁਸਾਰ ਕੋਈ ਤਾਲਾ ਨਹੀਂ ਲਵਾ ਸਕਦਾ। ਇਹ ਠੀਕ ਆ ਕਿ ਹੰਕੜਬਾਜ਼, ਹੰਕਾਰ ਵਾਲੇ ਜਿਹੜੇ ਲੋਕ ਨੇ ਮੁੱਠੀ ਭਰ, ਉਹਨਾਂ ਦੇ ਅੱਜ ਵੀ ਦਿਮਾਗ ਦੇ ਅੰਦਰ ਛੂਆਛਾਤ ਮਤਭੇਦ ਚੱਲਦੀ ਆ, ਲੇਕਿਨ ਇਹ ਗੁਰੂਆਂ ਦੇ ਫਰਮਾਨ ਨੇ ਕਿ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹੈ ਕਿ ਕਿਸੇ ਵੀ ਬਿਰਾਦਰੀ ਦੇ ਬੰਦੇ ਨੂੰ ਨਹੀਂ ਦਬਾਇਆ ਜਾਏਗਾ, ਕਿਸੇ ਵੀ ਬਿਰਾਦਰੀ ਦੇ ਮੰਦਰ ਨੂੰ ਤਾਲਾ ਨਹੀਂ ਲਗਾਇਆ ਜਾਏਗਾ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ 'ਚ ਵੀ ਲਿਖਿਆ ਕਿ ਕਿਸੇ ਬਿਰਾਦਰੀ ਨੂੰ ਡਰਾਇਆ ਧਮਕਾਇਆ ਨਹੀਂ ਜਾਏਗਾ, ਕਿਸੇ ਮੰਦਰ ਨੂੰ ਤਾਲਾ ਨਹੀਂ ਲੱਗੇਗਾ। ਲੇਕਿਨ ਜਿਹੜੇ ਲੋਕਾਂ ਨੇ ਤਾਲਾ ਲਾਇਆ ਹੈ, ਉਹਨਾਂ ਦੇ ਉੱਪਰ ਆਪਾਂ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ, ਮੰਗ ਹੋਏਗੀ ਔਰ ਪੂਰੇ ਤਾਕਤ ਦੇ ਨਾਲ ਲੋਕ ਤੁਹਾਡੇ ਨਾਲ ਸਾਥ ਦੇਣਗੇ। ਇਹਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਨੀ ਆ। ਇਸ ਦੇ ਸੰਬੰਧ 'ਚ ਕਿ ਜੇਕਰ ਤੁਸੀਂ ਕਾਨੂੰਨ ਅਨੁਸਾਰ ਲੜਾਈ ਲੜਨੀ ਆ, ਲਗਭਗ ਤੁਹਾਡੇ ਕੋਲੇ ਕਾਗਜ਼ਾਂ ਦੀ ਕਮਜ਼ੋਰੀ ਹੋਏਗੀ, ਉਹ ਪੂਰੀ ਤੁਹਾਨੂੰ ਕਰਨੀ ਪਏਗੀ।
ਨਹੀਂ ਨਹੀਂ, ਕਾਗਜ਼ ਕੂਗਜ਼ ਕੁਛ ਨਹੀਂ ਸੀਗਾ ਬਣਿਆ ਜੀ, ਬਸ ਉਹਨਾਂ ਨੇ ਊਂ ਹੀ ਬਸ ਕੁਛ ਨਹੀਂ, ਬਸ ਉਹਨਾਂ ਨੇ ਤਾਂ ਊਂ ਹੀ ਕਿਹਾ ਸੀਗਾ।
ਨਕਸ਼ਾ ਹੋਇਆ ਜਾਂ ਕੁਝ ਵੀ ਹੋਇਆ ਜਾਂ ਜ਼ਬਾਨੀ ਕਲਾਮੀ ਹੋਈ ਜਾਂ ਬਿਆਨ। ਦੂਸਰਾ ਇਹ ਕਿ ਪੁਰਾਣੇ ਸਰਪੰਚ ਆ ਜਿਨ੍ਹਾਂ ਨੇ ਬਣਾਇਆ, ਉਹਨਾਂ ਨੇ ਕੋਈ ਮਤਾ ਪਾਸ ਕੀਤਾ ਹੋਇਆ, ਉਹਨਾਂ ਦੀ ਤਲਾਸ਼ ਕਰਨੀ ਪੈਣੀ।
ਤਲਾਸ਼ ਕਰਨੀ ਪਏ, ਉਹਨਾਂ ਦੇ ਬਿਆਨਾਂ 'ਚ ਲਿਖਾਉਣਾ ਪਏ। ਤੀਸਰਾ ਨੰਬਰ ਕਿ ਇਹਨਾਂ ਤੇ ਕਾਰਵਾਈ ਲਈ ਲੋਕਲ ਪ੍ਰਸ਼ਾਸਨ ਨੇ ਜਦੋਂ ਕਰਨੀ ਆ ਤੇ ਉਹਨਾਂ ਦੇ ਜਿਹੜੇ ਬੰਦੇ ਆ, ਉਹਨਾਂ ਨੇ ਭੱਜ ਕੇ ਸਿਆਸੀ ਲੋਕਾਂ 'ਚ ਵੜ ਜਾਣਾ। ਇੱਥੋਂ ਦਾ ਜਿਹੜਾ ਐਮਐਲਏ ਆ, ਉਹ ਬਹੁਤ ਸਾਡੇ ਗਰੀਬ ਸਮਾਜ ਦੇ ਬਰਖਲਾਫ ਚੱਲਦਾ, ਲਗਭਗ ਉਹਨਾਂ ਦੀ ਸਪੋਰਟ ਕਰੇਗਾ। ਇਸ ਦਾ ਦੂਸਰਾ ਪੈਰਾ ਆਪਣਾ ਜਿਹੜਾ ਹੈਗਾ ਕਿ ਨੈਸ਼ਨਲ ਲੈਵਲ ਤੇ ਸਾਡੇ ਬਹੁਤ ਸਮਾਜ ਦੇ ਜਿਹੜੇ ਆ ਰਾਸ਼ਟਰੀ ਮੰਤਰੀ ਬੈਠੇ ਹੋਏ ਆ, ਉਹਨਾਂ ਤੱਕ ਵੀ ਆਪਾਂ ਪਹੁੰਚ ਕਰਨ ਲਈ ਤਿਆਰ ਹੋਵਾਂਗੇ। ਤਾਂ ਅੱਜ ਦੀ ਜਿਹੜੀ ਤੁਹਾਡੀ ਆਵਾਜ਼ ਆ, ਇਹ ਸ਼ੁਰੂਆਤ ਹੈਗੀ ਆ ਪ੍ਰਧਾਨ ਬੱਗਾ ਸਿੰਘ ਵੱਲੋਂ। ਸਹਿਯੋਗ ਆ ਦਿਲੋਂ, ਕੱਲਾ ਵਾਲਮੀਕ ਮੰਦਿਰ ਨਾਲ ਨਹੀਂ ਹੈ, ਕੋਈ ਗੁਰਦੁਆਰਾ ਸਾਹਿਬ ਹੋਵੇ, ਕੋਈ ਮੰਦਿਰ ਹੋਵੇ, ਇਹ ਸਾਡੀ ਸਭਾ ਵੱਲੋਂ ਸੱਚਮੁੱਚ ਦੀ ਲੜਾਈ ਆ, ਸੱਚੀ ਲੜਾਈ ਆ ਜਿਹੜੀ, ਉਹਦੇ ਲਈ ਭਾਵੇਂ ਸਾਨੂੰ ਆਪਣੀ ਜਾਨ ਵਾਰਨੀ ਪਵੇ, ਭਾਵੇਂ ਜਿੰਨੇ ਮਰਜ਼ੀ ਬੰਦੇ ਸ਼ਹੀਦ ਕਰਾਣੇ ਪੈਣ, ਉਹ ਅਸੀਂ ਆਪਣੀ ਲੜਾਈ ਜਾਰੀ ਰੱਖ ਕੇ ਰੱਖਾਂਗੇ। ਲੇਕਿਨ ਪਿੰਡ ਵਾਸੀਆਂ ਤੇ ਕੋਈ ਦਬਾਅ ਪੈ ਜਾਵੇ, ਉਹ ਪਿੱਛੇ ਹਟ ਜਾਣ, ਉਹ ਸਾਡੇ ਤੱਕ ਦੁਬਾਰਾ ਅਪਰੋਚ ਨਾ ਕਰਨ, ਉਹਦੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਉਹਦੀ ਤੁਸੀਂ ਆਪ ਜ਼ਿੰਮੇਵਾਰੀ ਚੁੱਕੋ। ਤਾਂ ਸਾਥੀਓ, ਇਹ ਕੋਈ ਪਹਿਲਾ ਨਹੀਂ ਹੈਗਾ ਜਿਹੜਾ ਕਿ ਸਾਡੇ ਮੰਦਿਰ ਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ, ਇਹ ਨਾ ਇਹ ਲਾਸਟ ਵਾਲਾ ਹੋਣਾ ਹੈ, ਅੱਗੇ ਹੋਰ ਚੱਲਦੇ ਰਹਿਣਗੇ। ਸਾਥੀਓ, ਧਿਆਨ ਦੇਣਾ ਪਏਗਾ ਕਿ ਪਹਿਲੋਂ ਹੀ ਅਸੀਂ ਗਰੀਬੀ ਦੇ ਸਤਾਏ ਹੋਏ ਹਾਂ, ਅਨਪੜ੍ਹਤਾ ਦੇ ਸਤਾਏ ਹੋਏ ਹਾਂ। ਰਾਜਨੀਤਿਕ ਲੋਕ ਜਿਹੜੇ ਆ, ਉਹ ਸਾਡੇ ਸੰਵਿਧਾਨ ਨੂੰ, ਸਾਡੇ ਧਾਰਮਿਕ ਮੁੱਦਿਆਂ ਨੂੰ, ਸਾਡੇ ਹੱਕਾਂ ਨੂੰ ਪਹਿਲੋਂ ਹੀ ਨੱਪ ਕੇ ਬੈਠੇ ਹੋਏ ਨੇ। ਤਾਂ ਸਾਥੀਓ, ਇਕੱਠੇ ਹੋਣ ਦੀ ਲੋੜ ਆ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਇੰਨਾ ਚਿਰ ਨਾ ਤੁਸੀਂ ਆਪਣਾ ਸੰਵਿਧਾਨ ਬਚਾ ਸਕਦੇ ਹੋ, ਨਾ ਅਸੀਂ ਆਪਣੇ ਧਾਰਮਿਕ ਜਿਹੜੇ ਜਗ੍ਹਾ ਹੈਗੇ ਉਹ ਬਚਾ ਸਕਦੇ ਆ, ਨਾ ਸਾਡੇ ਜਿਹੜੇ ਸੰਵਿਧਾਨਕ ਹੱਕ ਨੇ ਸਰਕਾਰ ਦੇ ਘਰਾਂ ਦੇ ਵਿੱਚ ਬੋਲਦੇ ਨਹੀਂ, ਉਹਨਾਂ ਨੂੰ ਅਸੀਂ ਬਚਾ ਸਕਦੇ ਹਾਂ। ਇਹਨਾਂ ਨੂੰ ਬਚਾਉਣ ਲਈ ਸਾਨੂੰ ਇੱਕ ਮੱਤ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋਣਾ ਪਏਗਾ। ਮੈਨੂੰ ਉਮੀਦ ਆ ਤੁਹਾਡੇ ਤੋਂ ਕਿ ਅੱਜ ਦੀ ਜਿਹੜੀ ਆਵਾਜ਼ ਆ, ਸੋਸ਼ਲ ਮੀਡੀਆ ਰਾਹੀਂ ਇਹ ਹਰ ਜਗ੍ਹਾ ਤੱਕ ਪਹੁੰਚੇਗਾ। ਜਿਹੜਾ ਬਿਰਾਦਰੀ ਨੂੰ ਸਮਾਜ ਲੈਵਲ ਤੇ ਪਿਆਰ ਕਰਦਾ, ਮਾਣ ਕਰਦਾ, ਉਹ ਆਪ ਹੀ ਫੋਨ ਰਾਹੀਂ ਸਹਿਯੋਗ ਕਰੇਗਾ। ਫੋਨ ਨੋਟ ਕਰ ਲਓ, ਅਠਾਸੀ ਸੱਤ ਸੌ ਪੱਚੀ ਛੇ ਹਜ਼ਾਰ ਪੰਜ, ਪ੍ਰਧਾਨ ਬੱਗਾ ਸਿੰਘ ਫਿਰੋਜ਼ਪੁਰ ਤੋਂ, ਅਠਾਸੀ ਸੱਤ ਸੌ ਪੱਚੀ ਛੇ ਹਜ਼ਾਰ ਪੰਜ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।